ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਪੂਰੇ ਦੇ ਪੂਰੇ ਵੈਲਬੀਇੰਗ ਹੈਲਥ ਆਰਗੇਨਾਈਜੇਸ਼ਨ ਔਰ ਪੂਰੇ ਮੇਰੇ ਪੰਜਾਬ ਨੂੰ, ਪੂਰੇ ਮੇਰੇ ਹਿੰਦੁਸਤਾਨ ਨੂੰ, ਭਾਰਤ ਨੂੰ ਲੋਹੜੀ ਦੀਆਂ ਤੇ ਮਾਘੀ ਦੀਆਂ ਲੱਖ ਲੱਖ ਮੁਬਾਰਕਾਂ। ਅ, ਕਿਉਂਕਿ ਆਪਾਂ ਸਾਰੇ ਨੈਚੁਰਲ ਸਾਇੰਸ ਦੇ ਸਟੂਡੈਂਟ ਹੈ, ਤਾਂ ਲੋਹੜੀ ਔਰ ਮਾਘੀ ਦਾ ਨੈਚੁਰਲ ਸਾਇੰਸ ਦੇ ਨਾਲ ਬਹੁਤ ਗਹਿਰਾ ਰਿਸ਼ਤਾ ਹੈ, ਬਹੁਤ ਹੀ ਜ਼ਿਆਦਾ ਗਹਿਰਾ ਰਿਸ਼ਤਾ ਹੈ। ਜਦੋਂ ਆਪਾਂ ਨੈਚੁਰਲ ਸਾਇੰਸ ਦੇ ਉੱਪਰ ਆਰ ਐਂਡ ਡੀ ਕਰਦੇ ਹਾਂ ਤਾਂ ਸਮਝ ਆਉਂਦੀ ਹੈ ਕਿ ਸਾਡੇ ਬਜ਼ੁਰਗ ਅ, ਜਿਹੜੀ ਇੱਕ ਇਹ ਇਹ ਵਾਲਾ ਡਾਇਲੋਗ ਬੋਲਦੇ ਸੀ ਕਿ ਪੋਹ ਰਿੱਧੀ ਔਰ ਮਾਘ ਖਾਧੀ, ਇਹਦਾ ਕੰਸਰਨ, ਇਹਦਾ ਰਿਸ਼ਤਾ, ਇਹਦਾ ਰਿਲੇਸ਼ਨ ਨੈਚੁਰਲ ਸਾਇੰਸ ਨਾਲ ਕਿੱਦਾਂ, ਸਾਡੀ ਹੈਲਥ ਨਾਲ ਕਿੱਦਾਂ ਹੈ, ਸਾਡੀ ਸਿਹਤ ਨਾਲ ਕਿੱਦਾਂ ਹੈ। ਔਰ ਜਦੋਂ ਇਹਦੇ ਤੇ ਆਰ ਐਂਡ ਡੀ ਕੀਤੀ ਗਈ ਤਾਂ ਸਾਨੂੰ ਇਸ ਚੀਜ਼ ਦੀ ਸਮਝ ਲੱਗੀ, ਇਹ ਉਸੇ ਤਰ੍ਹਾਂ ਹੀ ਹੈ ਜਿਵੇਂ ਅੱਜ ਮੈਡੀਕਲ ਸਾਇੰਸ ਵੈਕਸੀਨ ਸ਼ਬਦ ਦਾ ਯੂਜ਼ ਕਰਦੀ ਹੈ ਇਮਿਊਨਿਟੀ ਬੂਸਟ ਕਰਨ ਵਾਸਤੇ, ਤਾਂ ਇਹ ਨੈਚੁਰਲ ਸਾਇੰਸ ਵੱਲੋਂ ਇੱਕ ਤਰ੍ਹਾਂ ਦੀ ਵੈਕਸੀਨ ਹੈ। ਉਹਦਾ ਉਹ ਉਹ ਜਦੋਂ ਅਸੀਂ ਨੈਚੁਰਲ ਸਾਇੰਸ ਤੇ ਆਰ ਐਂਡ ਡੀ ਕਰਦੇ ਹਾਂ ਤਾਂ ਉਦੋਂ ਸਮਝ ਆਉਂਦੀ ਹੈ ਕਿ ਕਿਸ ਤਰ੍ਹਾਂ ਵੈਕਸੀਨ ਹੈ। ਤਾਂ ਅ, ਆਪਾਂ ਸਾਰੇ ਨੈਚੁਰਲ ਸਾਇੰਸ ਦੇ ਸਟੂਡੈਂਟ ਹੈ ਸਾਰੇ ਹੀ, not only ਕਿ ਜਿਹੜੇ ਸਾਡੇ ਸਟੂਡੈਂਟ ਉਹੀ ਸਟੂਡੈਂਟ ਹੈ, ਜਿਹੜਾ ਵੀ ਇਨਸਾਨ ਇਸ ਪਲੈਨਟ ਪ੍ਰਿਥਵੀ ਤੇ ਪੈਦਾ ਹੋਇਆ, ਉਹ ਨੈਚੁਰਲ ਸਾਇੰਸ ਦੇ ਨਿਯਮ ਦੇ ਅੰਡਰ ਹੀ, ਉਹਦੇ ਅੰਡਰ, ਉਹਦੇ ਨੀਚੇ ਹੀ ਪੈਦਾ ਹੋਇਆ, ਉਹਦੇ ਨੀਚੇ ਹੀ ਉਹ ਜ਼ਿੰਦਗੀ ਜਿਉ ਰਿਹਾ ਹੈ ਔਰ ਉਹਦੇ ਨੀਚੇ ਹੀ ਧਰਤੀ ਤੋਂ ਜਾਏਗਾ। ਸਾ ਇਸ ਕਰਕੇ ਤਾਂ ਕੰਸਰਨ ਸਾਰੇ ਉਹਨਾਂ ਲੋਕਾਂ ਦੇ ਨਾਲ ਆ ਜਿਹੜੇ ਇਸ ਪ੍ਰਿਥਵੀ ਤੇ ਜਿੰਦਾ ਰਹਿਣਾ ਚਾਹੁੰਦੇ ਆ ਔਰ ਆਪਣੀ ਲੰਬੀ ਉਮਰ ਨੂੰ ਭੋਗਣਾ ਚਾਹੁੰਦੇ ਆ। ਦੋ ਮਿੰਟ ਧਿਆਨ ਦਿਓ ਜੇ, ਗੱਲ ਸਮਝ ਆ ਜਾਏਗੀ ਕਿ ਪੋਹ ਰਿੱਧੀ ਤੇ ਮਾਘ ਖਾਧੀ ਦਾ ਮਤਲਬ ਕੀ ਹੈ। ਅ ਕਿਉਂਕਿ ਪੋਹ ਤੋਂ ਮਾਘ ਵਾਲੀ ਸਾਈਡ ਜਦੋਂ ਦਿਨ ਕਨਵਰਟ ਹੁੰਦਾ ਹੈ, ਉਦੋਂ ਪ੍ਰਿਥਵੀ ਤੇ ਸੂਰਜ ਨਵੀਂ ਰੁੱਤ ਦੇ ਵਿੱਚ, ਨਵੇਂ ਕਲਾਈਮੇਟ ਦੇ ਵਿੱਚ ਐਂਟਰ ਕਰ ਜਾਂਦੇ ਨੇ। ਜੋ ਨਵੇਂ ਕਲਾਈਮੇਟ ਚ ਐਂਟਰ ਕਰਦੇ ਤਾਂ ਉਹ- ਉਸ ਟਾਈਮ ਤੇ ਨਵਾਂ ਬੈਕਟੀਰੀਆ, ਨਵਾਂ ਨਵੇਂ ਵਾਇਰਸਸ ਸਾਡੀ ਬਾਡੀ ਦੇ ਨਾਲ ਨਵਾਂ ਰਿਸ਼ਤਾ ਬਣਾਉਂਦੇ ਨੇ। ਤਾਂ ਪੋਹ ਨੂੰ ਰਿੱਧ ਕੇ, ਪੋਹ ਨੂੰ ਰਿੰਨ ਕੇ ਜਿਹੜੀ ਖਿਚੜੀ ਅਸੀਂ ਮੋਠਾਂ ਵਾਲੀ ਪੋਹ ਨੂੰ ਬਣਾਉਂਦੇ ਆ ਔਰ ਮਾਘੀ ਵਾਲੇ ਦਿਨ ਖਾਂਦੇ ਆ, ਮੀਨਸ ਉਹ ਫਰਮੈਂਟਡ ਹੋ ਜਾਂਦੀ ਹੈ। ਤੇ ਜਦੋਂ ਫਰਮੈਂਟਡ ਹੁੰਦੀ ਹੈ, ਹਵਾ ਦੇ ਵਿੱਚੋਂ ਜਿਹੜਾ ਬੈਕਟੀਰੀਆ, ਉਸ ਨਵੇਂ ਕਲਾਈਮੇਟ ਦਾ ਬੈਕਟੀਰੀਆ ਉਸ ਭੋਜਨ ਦਾ ਹਿੱਸਾ ਬਣਦਾ ਹੈ। ਉਸ ਖਿਚੜੀ ਨੂੰ ਜਦੋਂ ਅਸੀਂ ਖਾਂਦੇ, ਇਨਟੇਕ ਕਰਦੇ ਹਾਂ, ਸਾਡੀ ਪੇਟ ਦੀਆਂ ਆਂਤੜੀਆਂ ਦੇ ਵਿੱਚ ਗੁੱਡ ਬੈਕਟੀਰੀਆ ਉਸ ਨਵੇਂ ਕਲਾਈਮੇਟ ਦਾ ਗੁੱਡ ਬੈਕਟੀਰੀਆ ਨੂੰ ਵਧਾਉਂਦਾ ਹੈ। ਉਹ ਨਵੇਂ ਕਲਾਈਮੇਟ ਦੇ ਗੁੱਡ ਬੈਕਟੀਰੀਆ ਆਂਤੜੀਆਂ ਤੋਂ ਫਿਰ ਸਾਡੀ ਹੋਲ ਬਾਡੀ ਨੂੰ ਨਵੇਂ ਕਲਾਈਮੇਟ ਨਾਲ ਦੇ ਵਾਇਰਸ ਤੇ ਬੈਕਟੀਰੀਆ ਨਾਲ ਲੜਨ ਦੀ ਸ਼ਕਤੀ, ਤਾਕਤ ਮਿਲਦੀ ਹੈ। ਸੋ ਕਿੰਨੀ ਡੂੰਘੀ ਰਿਸਰਚ ਸੀ ਇੱਕ ਇਹ ਗੱਲ ਨੂੰ ਕਹਿ ਦੇਣਾ ਸਿੰਪਲ ਕਰਕੇ ਕਿ ਪੋਹ ਰਿੱਧੀ ਮਾਘ ਖਾਧੀ, ਕਿਉਂਕਿ ਅੱਜ ਸਾਇੰਸ ਦਾ ਯੁੱਗ ਹੈ, ਗਿਆਨ ਤੇ ਵਿਗਿਆਨ ਦਾ ਯੁੱਗ ਹੈ, ਇਸ ਕਰਕੇ ਹਰ ਗਿਆਨ ਦੇ ਨਾਲ ਉਹਦੀ ਵਿਗਿਆਨ ਵੀ ਸਮਝਾਉਣੀ ਪੈਂਦੀ ਹੈ, ਤਾਂ ਜੋ ਨਵੀਂ ਜਨਰੇਸ਼ਨ ਵੀ ਇਸ ਵਿਗਿਆਨ ਨੂੰ ਸਮਝ ਸਕੇ ਔਰ ਉਹਨੂੰ ਸਮਝ ਆ ਸਕੇ ਕਿ ਸਾਡੇ ਜਿਹੜੇ ਬਜ਼ੁਰਗ ਨੇ ਉਹ ਗੱਲ ਸਹਿ ਸੁਭਾਏ ਕਹਿੰਦੇ ਨੇ, ਲੇਕਿਨ ਉਹਦਾ ਜਿਹੜਾ ਨਿਚੋੜ ਹੈ ਬਹੁਤ ਹੀ ਇੱਕ ਡੂੰਘਾਈ ਤੋਂ ਲੈ ਲਿਆ ਗਿਆ ਹੁੰਦਾ। ਸੋ ਨੈਚੁਰਲ ਸਾਇੰਸ ਦੇ ਉੱਪਰ ਵੈਲਬੀਇੰਗ ਹੈਲਥ ਆਰਗੇਨਾਈਜੇਸ਼ਨ ਇਹੀ ਕੰਮ ਕਰ ਰਹੀ ਹੈ ਕਿ ਅਸੀਂ ਸਾਡੀ ਨੈਚੁਰਲ ਸਾਇੰਸ ਦੇ ਜਿੰਨੇ ਵੀ ਨਿਯਮ ਆ, ਉਹਨੂੰ ਵਿਗਿਆਨ ਦੇ ਤਹਿਤ ਅਸੀਂ ਆਪਣੀ ਨਵੀਂ ਜਨਰੇਸ਼ਨ ਨੂੰ ਕਿਵੇਂ ਦਈਏ। ਸੋ ਅਗੇਨ ਲੋਹੜੀ ਦੀਆਂ, ਮਾਘੀ ਦੀਆਂ ਪੂਰੇ ਦੇ ਪੂਰੇ ਵਿਸ਼ਵ ਨੂੰ, ਪੂਰੇ ਪੰਜਾਬ ਨੂੰ, ਪੂਰੇ ਭਾਰਤ ਨੂੰ ਔਰ ਸਾਡੇ ਸਾਰੇ ਸਟੂਡੈਂਟਸ ਨੂੰ, ਵੈਲਬੀਇੰਗ ਹੈਲਥ ਆਰਗੇਨਾਈਜੇਸ਼ਨ ਦੇ ਨੂੰ ਲੱਖ ਲੱਖ ਮੁਬਾਰਕਾਂ। ਪਰਮੇਸ਼ਰ ਇਸੇ ਤਰ੍ਹਾਂ ਚੜ੍ਹਦੀ ਕਲਾ ਬਣਾਈ ਰੱਖੇ, ਸੁੱਖ ਸ਼ਾਂਤੀ ਬਣਾਈ ਰੱਖੇ ਔਰ ਸਾਨੂੰ ਸੌ ਸਾਲ ਦੇ ਜੀਵਨ ਲਈ ਤਿਆਰ ਕਰੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।